ਪੁਲਿਸ ਸਟੇਸ਼ਨ ਤੋਂ ਬਸ ਤਿੰਨ ਸੌ ਮੀਟਰ ਦੂਰੀ ਤੇ ਬਣੀ ਇੱਕ ਦੁਕਾਨ ਦੇ ਵਿੱਚ ਚੋਰਾਂ ਨੇ ਰਾਤ ਨੂੰ ਚੋਰੀ ਕਰ ਲਈ ਤੇ ਸਵੇਰੇ ਜਦੋਂ ਗੁਆਂਢੀ ਦੁਕਾਨਦਾਰਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਦੁਕਾਨ ਦੇ ਮਾਲਕ ਨੂੰ ਫੋਨ ਕੀਤਾ ਤੇ ਜਦੋਂ ਦੁਕਾਨ ਦੇ ਮਾਲਕ ਨੇ ਆ ਕੇ ਵੇਖਿਆ ਤਾਂ ਉਸਦੇ ਦੁਕਾਨ ਦੇ ਅੰਦਰ ਚੋਰਾਂ ਨੇ ਵੀਹ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ ਸੀ ਤੇ ਸਾਰਾ ਕੈਸ਼ ਚੋਰੀ ਹੋ ਚੁੱਕਿਆ ਸੀ। ਤੇ ਦੁਕਾਨਦਾਰ ਨੇ ਦੱਸਿਆ ਕਿ ਦੁਕਾਨ ਦੀ ਨਕਦੀ ਤੋਂ ਇਲਾਵਾ ਧਾਰਮਿਕ ਸੰਸਥਾਵਾਂ ਦੇ ਲਈ ਲਗਾਏ ਗਏ ਗੋਲਕਾਂ ਦੀ ਨਕਦੀ ਵੀ ਚੋਰੀ ਚੋਰਾਂ ਨੇ ਕਰ ਲਈ ਹੈ।
ਰੋਜ਼ ਦੀ ਤਰ੍ਹਾਂ ਅਸੀਂ ਰਾਤ ਨੂੰ ਦੋਨੇ ਤਿੰਨੇ ਲੋਕ ਲਗਾ ਕੇ, ਜਿੰਦੇ ਲਗਾ ਕੇ ਅਸੀਂ ਘਰੇ ਗਏ ਹੈ, ਤਾਂ ਸਾਨੂੰ ਸਵੇਰੇ ਸੱਤ ਕੁ ਵਜੇ ਸਾਡੇ ਮਿੱਤਰ ਗੁਆਂਢੀ ਇੱਥੇ ਆਏ ਸਾਫ਼ ਸਫਾਈ ਕਰਨ। ਉਹਨਾਂ ਦੱਸਿਆ ਵੀ ਤਾਲਾ ਖੁੱਲ੍ਹਾ ਦੇਖਿਆ, ਸ਼ਟਰ ਚੱਕਿਆ ਦੇਖਿਆ, ਤਾਂ ਉਹਨਾਂ ਨੇ ਸਾਨੂੰ ਆਵਾਜ਼ਾਂ ਮਾਰੀਆਂ। ਜਦ ਨਾ ਆਵਾਜ਼ ਆਈ ਕੋਈ ਤਾਂ ਉਹਨੇ ਅੰਦਰ ਵੜ ਕੇ ਦੇਖਿਆ ਵੀ ਉਹਨਾਂ ਨੂੰ ਅੰਦਰਲਾ ਵਾਤਾਵਰਨ ਜਿਹੜਾ ਠੀਕ ਨਹੀਂ ਲੱਗਿਆ। ਸਾਨੂੰ ਟੈਲੀਫੋਨ ਕੀਤਾ, ਅਸੀਂ ਉਸ ਵੇਲੇ ਆਏ ਮੇਨ ਬਾਜ਼ਾਰ ਦੇ ਵਿੱਚ ਤਾਂ ਦੇਖਿਆ ਸੀ ਆ ਕੇ ਵੀ ਜਿੰਦੇ ਟੁੱਟੇ ਪਏ ਨੇ, ਗੱਲੇ ਸਾਡੇ ਕੱਢੇ ਪਏ ਨੇ, ਕੈਸ਼ ਜਿਹੜਾ ਗੱਲਿਆਂ ਦੇ ਵਿੱਚ ਸੀਗਾ ਉਹਨਾਂ ਵਿੱਚ ਕੋਈ ਕੈਸ਼ ਨਹੀਂ ਸੀਗਾ। ਜਦੋਂ ਕਿ ਪੂਨਮ ਬੂਟ ਹਾਊਸ ਸ਼ਹਿਰ ਦੀ ਇੱਕ ਐਸੀ ਜਗ੍ਹਾ 'ਤੇ ਦੁਕਾਨ ਹੈ ਜਿੱਥੋਂ ਦੀ ਹਰ ਵੇਲੇ ਸਾਰੀ ਰਾਤ ਨੂੰ ਟ੍ਰੈਫਿਕ ਚੱਲਦਾ ਹੈ, ਸਾਰੀ ਰਾਤ ਨੂੰ ਲੋਕ ਲੰਘਦੇ ਨੇ। ਜਦੋਂ ਇਹੀ ਜਿਹੀ ਜਗ੍ਹਾ ਦੇ ਉੱਪਰ ਇਹ ਚੋਰੀ ਹੋ ਸਕਦੀ ਹੈ ਤਾਂ ਮੈਂ ਸਮਝਦਾ ਵੀ ਕੋਈ ਵੀ ਦੁਕਾਨਦਾਰ ਇਹ ਤੋਂ ਜ਼ਿਆਦਾ ਮਹਿਫੂਜ਼ ਨਹੀਂ ਹੋ ਸਕਦਾ। ਲੇਕਿਨ ਮੈਂ ਇਸ ਨੂੰ ਪ੍ਰਸ਼ਾਸਨ ਦੀ ਇੱਕ ਬਹੁਤ ਵੱਡੀ ਨਲਾਇਕੀ ਸਮਝੂੰਗਾ ਵੀ ਪ੍ਰਸ਼ਾਸਨ ਦਾ ਜਿਸ ਤਰ੍ਹਾਂ, ਪੁਲਿਸ ਦਾ ਜਿਸ ਤਰ੍ਹਾਂ ਕੋਈ ਤਫਤੀਸ਼ ਨਹੀਂ ਹੁੰਦਾ, ਕੋਈ ਨਿਗਰਾਨੀ ਨਹੀਂ ਹੁੰਦੀ, ਕੋਈ ਦਮਖਮ ਨਹੀਂ ਹੁੰਦਾ, ਕੋਈ ਨਿਗਾਹ ਨਹੀਂ ਰੱਖ ਰਹੀ। ਉਸ ਦੇ ਵਿੱਚ ਸਾਡੀ ਦੁਕਾਨ ਤੋਂ ਜਿਹੜਾ ਗੱਲਿਆਂ ਦੇ ਵਿੱਚ ਕੈਸ਼ ਪਿਆ ਸੀ, ਤਕਰੀਬਨ ਧਾਰਮਿਕ ਖਜ਼ਾਨਾ ਵੀ ਜਿਹਦੇ 'ਚ ਲੱਗਿਆ ਹੋਇਆ ਸੀ, ਜਿਹਦੇ 'ਚ ਅਸੀਂ ਕੋਈ ਗਊਸ਼ਾਲਾ ਨੂੰ ਦਾਨ ਦਿੰਦੇ ਹਾਂ, ਕੋਈ ਹੋਰ ਧਾਰਮਿਕ ਸੰਸਥਾ ਨੂੰ ਦਾਨ ਦਿੰਦੇ ਹਾਂ, ਉਹ ਵੀ ਕਾਫੀ ਮਾਤਰਾ ਵਿੱਚ ਕੈਸ਼ ਇੱਥੇ ਸੀ, ਉਹ ਸਾਰਾ ਇੱਥੋਂ ਕੱਢ ਕੇ ਲੈ ਗਏ।
ਮਾਮਲਾ ਦਰਅਸਲ ਬਰਨਾਲਾ ਸ਼ਹਿਰ ਦਾ ਹੈ, ਜਿੱਥੇ ਕਿ ਸ਼ਹਿਰ ਵਾਸੀ ਨੇ ਦੱਸਿਆ ਹੈ ਕਿ ਚੋਰੀ ਦੀਆਂ ਵਾਰਦਾਤਾਂ ਦਿਨੋ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਹੱਥ ਤੇ ਹੱਥ ਧਰ ਕੇ ਬੈਠਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਦੁਕਾਨ ਤੇ ਚੋਰੀ ਹੋਈ ਹੈ, ਪੁਲਿਸ ਸਟੇਸ਼ਨ ਇੱਥੋਂ ਥੋੜੀ ਹੀ ਦੂਰੀ ਤੇ ਹੈ, ਫਿਰ ਵੀ ਦੁਕਾਨਾਂ ਦੇ ਵਿੱਚ ਚੋਰੀ ਹੋ ਗਈ ਹੈ।
ਰੋਜ਼ ਇੱਕ ਘਟਨਾ ਹੋ ਰਹੀ ਆ। ਪਰਸੋਂ ਇੱਕ ਰਾਇਲ ਐਨਫੀਲਡ ਦਾ ਬੁਲਟ ਚੋਰੀ ਹੋਇਆ, ਉਹ ਤੋਂ ਪਹਿਲਾਂ ਥਾਰ ਗੱਡੀ ਦੀ ਚਾਬੀ ਲਾ ਕੇ ਥਾਰ ਗੱਡੀ ਚੋਰੀ ਹੋਈ। ਡੇਲੀ ਸੋਨੇ ਦੀਆਂ ਚੈਨਾਂ ਲੋਕਾਂ ਦੀਆਂ ਗਲਾਂ ਚੋਂ ਖੋਹ ਰਹੇ ਨੇ। ਇਹ ਪ੍ਰਸ਼ਾਸਨ ਅੱਜ ਕਿੱਥੇ ਆ? ਮੋਟਰਸਾਈਕਲ 'ਤੇ ਡੇਲੀ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਊਂਗਾ, ਉਸ ਟਾਈਮ ਤਾਂ ਮੇਰੇ ਕੋਲ ਨਹੀਂ ਹੈ। ਇੱਕ ਬੰਦੇ ਦੀ ਵੀਡੀਓ ਤਿੰਨ ਵਾਰ ਚੋਰੀ ਕਰਦੇ ਦੀ ਆਈ ਆ ਉਸੇ ਬੰਦੇ ਦੀ। ਪ੍ਰਸ਼ਾਸਨ ਕੋਲ ਉਹ ਬੰਦਾ ਗਿਆ, ਮੇਰਾ ਯਾਰ ਮਿੱਤਰਾ ਰਵੀ ਕਰਕੇ, ਉਹਦੇ ਫਾਦਰ ਸਾਹਿਬ ਦੀ ਸਰੇਆਮ ਦਿਨੇ ਹੱਥੋਂ ਗੂਠੀ, ਸੋਨੇ ਦੀ ਗੂਠੀ ਖੋਹ ਕੇ ਲੈ ਗਏ। ਉਹਦੀ ਫੋਟੋ ਵਾਇਰਲ ਕੀਤੀ ਗਈ। ਉਹ ਫੋਟੋ ਤਿੰਨ ਵਾਰ ਉਸੇ ਬੰਦੇ ਦੀ ਚੋਰੀ ਦੀ ਫੋਟੋ ਆਈ ਆ, ਪਰ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ, ਪ੍ਰਸ਼ਾਸਨ ਦਾ ਪਤਾ ਨਹੀਂ ਲੱਗ ਰਿਹਾ। ਪ੍ਰਸ਼ਾਸਨ ਇਸ ਕੁੰਭਕਰਨੀ ਨੀਂਦ 'ਚ ਸੋ ਰਿਹਾ ਵਾ ਕਿ ਅੱਜ ਰਜਿੰਦਰ ਗਾਰਗੀ ਦੀ ਦੁਕਾਨ, ਜਿਹੜੀ ਫੇਮਸ ਪੂਨਮ ਬੂਟ ਹਾਊਸ, ਜਿਹੜੀ ਕਿ ਇੱਕ ਸਮਾਜ ਸੇਵਕ ਨੇ, ਉਹਨਾਂ ਦੇ ਦੁਕਾਨ ਤੇ ਚੋਰੀ ਹੋ ਗਈ। ਪ੍ਰਸ਼ਾਸਨ ਫੇਰ ਵੀ ਹਰੇ ਜਾਗਣ ਨੂੰ ਤਿਆਰ ਨਹੀਂ ਹੈ। ਪ੍ਰਸ਼ਾਸਨ ਲੱਗਿਆ ਹੋਇਆ ਵੀਆਈਪੀ ਸੇਵਾ 'ਚ। ਸਾਰੀ ਪੁਲਿਸ ਦੀ ਜਿਹੜੀ ਸਿਕਿਉਰਿਟੀ ਆ, ਉਹ ਵੀਆਈਪੀ ਲੋਕਾਂ ਦੇ ਮਗਰ ਲੱਗੀ ਹੋਈ ਆ।
ਇਸ ਘਟਨਾ ਬਾਰੇ ਜਦੋਂ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਬੀਤੀ ਰਾਤ ਸ਼ਹਿਰ ਦੇ ਇੱਕ ਬੂਟ ਹਾਊਸ ਦੇ ਵਿੱਚ ਚੋਰੀ ਹੋਈ ਹੈ ਤੇ ਇੱਥੋਂ ਚੋਰ ਤਕਰੀਬਨ ਵੀਹ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋਏ ਨੇ ਤੇ ਉਹਨਾਂ ਦੱਸਿਆ ਹੈ ਕਿ ਸੀਸੀਟੀਵੀ ਦੀ ਮਦਦ ਨਾਲ ਚੋਰਾਂ ਨੂੰ ਛੇਤੀ ਹੀ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਜਿਹੜੀ ਪੂਨਮ ਬੂਟ ਹਾਊਸ ਤੇ ਰਜਿੰਦਰ ਗਾਰਗੀ ਜੀ ਦੀ ਦੁਕਾਨ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਵੀਹ ਕੁ ਹਜ਼ਾਰ ਦੀ ਚੋਰੀ ਹੋਈ ਹੈਗੀ। ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਫੜ ਲਾਂਗੇ ਦੋਸ਼ੀਆਂ ਨੂੰ ਜੀ। ਵੀਹ ਕੁ ਹਜ਼ਾਰ ਰੁਪਏ ਦਾ ਜੀ। ਪੀਸੀਆਰ ਹੈਗੇ ਨੇ ਜੀ, ਈ ਆਰ ਵੀ ਵੀ ਹੈਗੀ ਹੈ। ਚੈੱਕ ਕਰ ਰਹੇ ਹਾਂ ਸਰ, ਹਾਲੇ ਦੁਕਾਨਾਂ ਖੁੱਲ੍ਹੀਆਂ ਨਹੀਂ ਹੈਗੀਆਂ, ਚੈੱਕ ਕਰ ਰਹੇ ਹਾਂ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।